ਆ ਜਾ, ਆ ਜਾ ਸਾਹਮਣੇ ਆਵੇ। ਓਏ ਆਵੇ ਪੈਦਲ ਸੁੱਖਾ ਤੇ ਮੈਂ ਤੇ।
ਚੁੱਪ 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 ਚੁੱਪ।
ਮੇਰੀ ਗੱਲ ਸੁਣੋ।
ਓਏ ਓਏ ਓਏ, ਚੁੱਪ ਕਰ ਜਾਓ। ਉਹ ਪੁਲਸ ਦੇ ਗਲ ਪਿਆ, ਓਏ ਪੁਲਸ ਦੇ ਗਲ ਪਿਆ ਨਹੀਂ ਸਰਨਾ ਹੁੰਦਾ।
ਮਾਲਕ ਦਾ ਨਾਮ ਦੀ ਗੱਲ ਕਰੋ।
ਪੁਲਿਸ ਦੇ ਗਲ ਪਿਆ ਨਹੀਂ ਸਰਨਾ। ਸੁਣ ਲਾ।
ਨਿਤਿਨ ਜੀ।
ਬਾਊ, ਉੱਥੇ ਬਹਿ ਜਾਓ। ਵੇਖੋ, ਤੁਹਾਡਾ ਜਲੂਸ ਨਿਕਲ ਜਾਏਗਾ।
ਨਿਤਿਨ ਜੀ, ਮੇਰੀ ਸੁਣੋ ਗੱਲ। ਨਿਤਿਨ।
ਕਰਾਓ।
ਮੇਰੇ ਕੋਲ ਲੱਗੀ ਹਾਰਟ ਦਾ ਮਰੀਜ਼ ਜੋ।
ਖਲੋ ਜਾਓ, ਖਲੋ ਜਾਓ। ਇਹਨੂੰ ਛੱਡ ਦੇ।
ਉਹ ਹਾਰਟ ਦਾ ਮਰੀਜ਼ ਹੋ ਗਈ।
ਕੋਈ ਨਹੀਂ, ਕੋਈ ਗੱਲ ਨਹੀਂ, ਇਹਨੂੰ ਛੱਡ ਦੇ, ਇਹਨੂੰ ਛੱਡ ਦੇ।
ਉਹਨੂੰ ਨਾ ਕੋਈ ਕਹੋ। ਹਾਰਟ ਦਾ ਮਰੀਜ਼ ਅੱਗੇ ਹੀ ਵਿਚਾਰਾ ਉਹ।
ਕੋਈ ਗੱਲ ਨਹੀਂ। ਆ ਲਿਆਓ ਮੁੰਡੇ, ਆਵਾਜ਼ ਮਾਰੋ।
ਨਿਤਿਨ।
ਬੜਾ ਤੁਹਾਨੂੰ 10 ਦਿਨ ਹੋਇਆ, ਰੋਜ਼ ਤੁਹਾਡੇ ਇੱਥੇ ਕਹਿ ਕੇ ਜਾਂਦੇ ਆ, ਇਹ ਕੰਮ ਨਹੀਂ ਕਰਨਾ।
ਭਾਜੀ, ਅਸੀਂ ਤੇ ਵੇਚਦੇ ਹੀ ਨਹੀਂ ਸਾਡੇ ਕੋਲ ਤਾਂ।
ਨਵਾਂ ਪਾ ਲੈਣਾ। ਮੈਂ ਤੁਹਾਨੂੰ ਕਹਿਣਾ ਵੀ ਜਿੱਥੋਂ ਲੈ ਕੇ ਆਇਆ ਗਲੀ 'ਚ ਮੇਰੇ ਬੱਚੇ ਉੱਥੇ ਵੀ ਖਲੋਤੇ ਆ। ਮੇਰੇ ਬਾਊ ਜੀ ਗੱਲ ਨਾ ਵੇਖੋ, ਮੈਂ ਤੁਹਾਡੇ ਅੱਗੇ ਅਪੀਲ ਕਰਨਾ ਵੀ ਕਿਰਪਾ ਕਰਕੇ ਮੇਰੇ ਸਾਥ ਦਿਓ, ਨਹੀਂ ਤੇ ਇੱਥੇ ਕੰਮ ਵੱਡਾ ਵੱਡਾ ਹੋ ਜਾਣਾ ਜੀ।
ਸੁਰਿੰਦਰ ਜੀ, ਮੇਰੀ ਇੱਕ ਬੇਨਤੀ ਸੁਣਦੇ ਪਏ ਤੁਸੀਂ ਵੈਸੇ?
ਮੈਂ ਤੁਹਾਡੀ ਬੇਨਤੀ, ਤੁਹਾਨੂੰ ਤਾਂ ਮੈਂ 10 ਦਿਨ ਹੋਇਆ ਰੌਲਾ ਪਾਉਣ ਡਿਆ ਵੀ ਨਾ ਵੇਚੋ।
ਅਸੀਂ ਤੇ ਵੇਚਦੇ ਹੀ ਨਹੀਂ ਹੈਗੇ ਤੇ ਤੁਸੀਂ ਕਦੋਂ ਆਂਦੇ ਵੇਚਦੇ ਪਏ ਆ?
ਤੁਸੀਂ ਤਾਂ ਵੇਚਦੇ ਰੱਜ ਕੇ। ਸਪੀਕਰ, ਮੇਰੀ ਗੱਲ ਸੁਣ ਲੈ ਹੁਣ, ਜ਼ਿਆਦੀਆਂ ਨਹੀਂ, ਮੇਰੇ ਨਾਲ ਆ, ਚੁੱਪ ਕਰਕੇ ਤੁਰ ਪੈ।
ਮੇਰੀ ਉਮਰ ਵੱਡੀ ਵੇਖੋ, ਮੇਰੀ ਉਮਰ ਵੱਡੀ ਹੈ ਨਾ, ਆਂਦਾ ਤੁਹਾਡੇ ਹੱਥ ਜੋੜੋ।
ਤੇਰੀ ਵੱਡੀ ਨਹੀਂ ਗੀ।
ਜੇ ਅਸੀਂ ਗਲਤੀ ਕਰ ਲਈ ਹੈ ਨਾ, ਜੇ ਅਸੀਂ ਗਲਤੀ ਕਰ ਲਈ ਹੈ ਨਾ, ਤੇ ਆਹ ਦੇਖੋ ਅਸੀਂ ਲਾਗੇ ਨਹੀਂ ਆਉਣ ਦੇਣਾ ਜਦੋਂ
ਹੱਥ ਜੋੜਨੇ ਪੈਣੇ, ਗਲਤ ਕੰਮ ਕਰੋਗੇ ਹੱਥ ਜੋੜਨੇ ਪੈਣੇ ਆ। ਬੀਬੀ, ਐਸਐਸਪੀ ਸਾਹਿਬ ਨੇ ਮੀਡੀਆ ਨਾਲ ਭੇਜਿਆ, ਸਾਰੀਆਂ ਗੱਲਾਂ ਲਾਈਵ ਹੋ ਕੇ। ਕਪਤਾਨ ਸਾਹਿਬ ਦਾ ਹੁਕਮ ਹੈ, ਲੋਕਾਂ ਦੇ ਬੱਚੇ ਮਰਨੇ, ਤੁਸੀਂ ਥੋੜੇ ਥੋੜੇ ਫਾਇਦਿਆਂ ਲਈ ਡਏ ਹੋ।
ਮੈਂ ਭਾਜੀ ਤੇਰੀ ਬੇਨਤੀ ਸੁਣਦੇ ਪਏ ਹੁਣ ਕਿ ਨਹੀਂ?
ਦੇਖੋ
ਮੈਂ ਭਾਜੀ ਜੇ ਗਲਤੀ ਹੋ ਗਈ ਹੈ ਨਾ, ਧਿਆਨ
ਮਹਾਰਾਜ, ਇਹ ਤੁਸੀਂ ਜਨਤਾ ਕੋ ਮੰਗਿਓ, ਸਾਡੇ ਕੋਲ ਕਾਦੀ? ਜਿਨ੍ਹਾਂ ਦੇ ਬੱਚੇ ਸਾਰਿਆਂ ਦੇ ਤੁਰੇ ਫਿਰਦੇ ਆ।
ਨਹੀਂ ਹੁਣ ਨਾ ਐਸਾ ਕਰੋ ਤੁਸੀਂ ਇਹ।
ਤੁਹਾਡਾ ਮੈਂ ਕੱਢ ਜਲੂਸ ਦੇਣਾ।
ਮੈਂ ਕਿਹਾ ਮੇਰੀਆਂ ਦੁਕਾਨਾਂ ਵੇਖ ਲਓ ਭਰਾ ਜੀ, ਮੇਰੀਆਂ ਦੁਕਾਨਾਂ ਵੇਖ ਲਓ।
ਵੀਰ ਜੀ, ਇੱਕ ਮਾਫ ਕਰ ਦੇ ਮੁੰਡੇ ਨੂੰ, ਪਲੱਸ ਪਿਆ ਹੈ, ਮੁੰਡਾ ਠੀਕ ਨਹੀਂ ਹੈਗਾ।
ਉਹ ਅੱਗੇ ਵਿਚਾਰਾ ਠੀਕ ਨਹੀਂ ਹੈਗਾ, ਤੁਸੀਂ ਉਹਨੂੰ ਕਹਿਣ ਦੇ।
ਪਲਾਸਟਿਕ ਲਵਾ ਕੇ ਲਿਆ, ਵੇਖੋ, ਮਾਫ ਕਰ ਦੇ।
ਮੈਂ ਵੀ ਉਹ ਮੈਨੂੰ ਸਵੇਰੇ ਕਹਿ ਗਿਆ ਸੀ, ਮੈਨੂੰ ਸਵੇਰੇ ਕਹਿ ਗਿਆ ਸੀ ਉਹ, ਮੈਂ ਉਹਦੇ ਕੋਲੋਂ ਲਿਆ।
ਚਲੋ, ਇਹ ਫੜ ਲਿਆ ਹੈ ਨਾ। ਚਲੋ, ਮਾਫ
ਨਹੀਂ, ਮੈਂ ਬਾਹਰ ਨਹੀਂ ਹੋਣਾ, ਮੈਂ ਤਾਂ ਦੁਕਾਨ ਤੇ ਹੀ ਭਰਾ, ਮੈਂ ਤੇ ਇਹੀ ਵੇਚਾਂ।
ਮਾਫ ਕਰ ਦੋ ਵੀਰ ਜੀ।
ਮੈਂ ਤੇ
ਬੀਬੀ, ਜੋ ਹੋਣਾ ਨਾ ਉਹਨੂੰ ਪਹਿਲਾਂ ਕੁਝ ਨਿਗਾ ਹੋਣਾ, ਪਰ ਜਦੋਂ ਆਪਾਂ ਨਿੱਕੇ ਨਿੱਕੇ ਫਾਇਦਿਆਂ ਲਈ ਆਲੂ ਜਾਨਵਰ ਮਰਨ ਡਏ ਨੇ, ਲੋਕਾਂ ਦੇ ਬੱਚੇ ਮਰਨ ਡਏ ਨੇ, ਤੇ ਤੁਸੀਂ ਇਹ ਥੋੜਾ ਜਿਹਾ ਬਾਬਾ ਜੀ, ਮੈਨੂੰ 15 ਦਿਨ ਤੁਹਾਡੇ ਤੇ ਨਿਗਾਹ ਰੱਖਿਆ, 15 ਦਿਨ, ਔਰ ਤੁਸੀਂ ਰੱਜ ਕੇ ਚਾਈਨਾ ਡੋਰ ਵੇਚਣ ਡਏ ਹੋ 15 ਦਿਨ ਤੁਸੀਂ।
ਅਸੀਂ ਆਪ ਹੀ ਸਕਦੇ ਹਾਂ ਭਾਜੀ, ਅਸੀਂ ਨਹੀਂ ਵੇਚਣ ਦੇ ਆ ਜੀ ਭਗਤ ਜੀ। ਮੈਂ ਮੈਂ ਭਰਾ ਜੀ, ਮੈਂ ਤਾਂ ਅੱਜ ਤੱਕ ਤੋਲਾ ਨਹੀਂ ਵੇਚੀ, ਤੁਸੀਂ ਆਂਦੇ ਮੈਂ ਵੇਚੀ ਆ।
ਮੈਂ ਤੁਹਾਡੀ ਮੈਂ ਤੇਰਾ ਸਭ ਕੁਝ ਸਬੂਤ।
ਉਹ ਕਿਸੇ ਤੋਂ ਫੜ ਕੇ ਲਿਆਂਦੇ ਜੇ ਹੁਣ ਮੈਂ ਇਹ ਤੋਂ ਲਿਆਂਦੇ ਫੜ ਕੇ, ਮੈਂ ਇਹਨੂੰ ਨਾ ਕਹੋ ਨਹੀਂ।
ਗਲਤੀ ਹੋ ਗਈ ਵੀਰ ਜੀ। ਵੀਰ ਜੀ, ਗਲਤੀ ਹੋ ਗਈ, ਚਲੋ ਜੇ।
ਉਹ ਵੀ ਅਸੀਂ ਮੰਨ ਲਿਆ ਜੇ ਗਲਤੀ ਹੋ ਗਈ, ਪਰ ਉਹ ਗਾਂਹ ਚੱਲ ਗਏ ਤੇ ਮੈਂ ਹੁਣ ਕੀ ਕਰਾਂ?
ਨਹੀਂ, ਮਾਫ ਤੇ ਰੱਬ ਵੀ ਰੱਬ ਹੀ ਕਰੂ। ਪੈਸਿਆਂ ਦੀ ਫੋਟੋ ਗਾਂਹ ਚੱਲ ਗਏ ਨੇ ਤੇ ਫਿਰ ਗਾਂਹ ਦੱਸੋ ਜਿਹਨਾਂ ਦੇ ਜਿਹਦੇ ਕੋ ਗਏ ਨੇ। ਆ ਆ ਆ ਆ ਆ ਵੇ।
ਮੈਂ ਤਾਂ ਤੁਹਾਨੂੰ
ਵੀਰ ਜੀ।
ਦੂਰ ਹੀ ਦੂਰ ਹੀ। ਮੈਂ ਕਹਿੰਦਾ ਤਾਂ ਜ਼ਰੂਰੀ ਕਿਹੜਾ ਨਹੀਂ ਨਹੀਂ।
5 ਮਿੰਟਾਂ 'ਚ ਤੂੰ ਗਿਆ ਤੇ 5 ਮਿੰਟਾਂ 'ਚ ਆ ਗਿਆ। ਨਹੀਂ ਬੀਬੀ, ਉਹ ਜਿਹੜੇ ਸਾਡੇ ਪੈਸੇ ਨੇ, ਸਾਡੇ ਉਹ ਅਫਸਰਾਂ ਅਸੀਂ ਵਾਪਸ ਕਰਨੇ ਆ। ਉਹ ਦੋ ਛੱਡੋ ਗੱਲ।
ਇਹ ਅੰਦਰ
552। ਬਾਬਾ ਜੀ, ਜਿਹੜੇ ਪੈਸੇ ਸਾਡੇ ਦੇ ਦਿਓ ਤੇ ਅਸੀਂ ਜਾਈਏ, ਅਸੀਂ ਤੁਹਾਡੀ ਜਾਨ ਛੱਡੀਏ। ਦੇਖੋ, ਛੁੱਟਣਾ ਉਤਰਾ ਹੀ।
ਉਧਰੋਂ ਜਲਦੀ ਜਲਦੀ ਜਲਦੀ।
ਤੇਰੇ ਤੇਰੇ ਤੇ ਮੁੰਡਾ ਆਇਆ ਸੀ। ਹੁਣ ਮੁੰਡੇ ਦੀ ਪਛਾਣ ਹੀ ਮੈਨੂੰ ਕਿਹੜਾ ਸੀ ਉਹ। ਮੈਨੂੰ ਦੱਸੋ ਭਾਜੀ ਤੁਸੀਂ ਆਏ ਦੂਰ ਹੀ।
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਸਵੇਰ ਤੋਂ ਹੀ ਜਿਹੜੀ ਇਹ ਡਰਾਈਵ ਚਾਈਨਾ ਡੋਰ ਦੇ ਅਗੇਂਸਟ ਚਲਾਈ ਜਾ ਰਹੀ ਆ। ਇਹਦੇ ਵਿੱਚ ਸਵੇਰੇ ਵੀ ਕਾਫੀ ਰੇਡ ਕੀਤੇ ਗਏ ਸਾਰੇ ਸ਼ਹਿਰ ਦੇ ਵਿੱਚ। ਹੁਣ ਫੇਰ ਦੁਬਾਰਾ ਸੇਖੜੀਆਂ ਮਹੱਲੇ ਰੇਡ ਕੀਤਾ ਗਿਆ, ਜਿੱਥੋਂ ਤਿੰਨ ਗੱਟੂ ਬਰਾਮਦ ਹੋਏ ਆ ਰਮੇਸ਼ ਗੁੱਡੀਆਂ ਵਾਲੇ ਕੋਲ।
ਕੀ ਕਾਰਵਾਈ ਕੀਤੀ ਜਾਵੇ?
ਜੋ ਬਣਦੀ ਕਾਰਵਾਈ ਅਮਲ 'ਚ ਹੁਣੇ ਲਿਆਂਦੀ ਜਾਵੇ।
ਇਹ 'ਚ ਕੋਈ ਹੋਲਸੇਲਰ ਵੀ ਸ਼ਾਇਦ ਕਾਬੂ ਆਉਣਗੇ ਜੀ?
ਇਹਦੇ ਵਿੱਚ ਅਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ, ਇਹਨਾਂ ਨੇ ਕਿੱਥੋਂ ਖਰੀਦ ਕੀਤਾ ਆ, ਕਿੱਥੋਂ ਲੈ ਕੇ ਆਏ ਨੇ। ਉਹਦੇ ਬਾਰੇ ਫਿਰ ਜੋ ਵੀ ਗੱਲ ਸਾਹਮਣੇ ਆਉਂਦੀ, ਆਪ ਜੀ ਨੂੰ ਦੱਸ ਦਿੱਤਾ ਜਾਏਗਾ।